ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੀ ਹੋਵੋਗੇ। ਹਾਂਜੀ, ਅੱਜ ਆਪਾਂ ਗੱਲ ਕਰ ਰਹੇ ਹੈਗੇ ਹਾਂ ਘਰੇਲੂ ਨੁਸਖੇ ਦੀ। ਜਿਵੇਂ ਆਪਾਂ ਪਿੱਛੇ ਵੀਡੀਓ ਪਾਈ ਸੀਗੀ ਚੀਆ ਸੀਡ ਦੀ, ਉਹ ਖੂਨ ਬਹੁਤ ਵਧਾਉਂਦਾ ਹੈਗਾ, ਬਾਕੀ ਵੀ ਉਹਦੇ ਵਿੱਚ ਬਹੁਤ ਹੈਗੇ ਨੇ ਉਹਦੇ ਵਿੱਚ ਗੁਣ, ਤੇ ਐਵੇਂ ਕਰਕੇ ਆਪਾਂ ਹਨਾ ਪਾਈ ਹੈਗੀ ਆ ਇਹ ਵੀਡੀਓ ਰੈਡੀ ਕੀਤੀ ਹੈਗੀ ਆ ਹਨਾ ਤੁਹਾਨੂੰ ਦੱਸਣ ਵਾਸਤੇ ਵੀ ਇਹ ਜਿਹੜਾ ਹੈਗਾ ਸੱਤ ਇਸਬਗੋਲ ਦਾ ਬਰਾਦਾ ਜਿਹਨੂੰ ਕਹਿੰਦੇ ਆ ਹਨਾ, ਇਹ ਜਿਹੜਾ ਇਸਬਗੋਲ ਦਾ ਬਰਾਦਾ ਹੈਗਾ ਇਹ ਇਹ ਆਪਾਂ ਨੂੰ ਮਤਲਬ ਕਿ ਮਿਲਦਾ ਹੈਗਾ ਇਹ ਪੰਸਾਰੀਆਂ ਦੀ ਦੁਕਾਨ ਤੋਂ ਹਨਾ। ਪੰਸਾਰੀਆਂ ਦੀ ਦੁਕਾਨ ਤੋਂ ਆਮ ਹੀ ਮਿਲ ਜਾਂਦਾ ਕਈ ਥਾਵਾਂ ਤੇ, ਮਤਲਬ ਕਿ ਇਹ ਇਹ ਵਧੀਆ ਦੁਕਾਨ ਤੋਂ ਇਦਾਂ ਸਾਰਾ ਵਧੀਆ ਫਰੈਸ਼ ਮਿਲਦਾ ਇਹ, ਮਤਲਬ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਗਾ। ਤੇ ਕਈ ਦੁਕਾਨਾਂ ਤੇ ਥੋੜਾ ਜਿਹਾ ਦੂਜੂ ਆਪਾਂ ਨੂੰ ਮਤਲਬ ਕਿ ਦੇ ਦਿੰਦੇ ਹੈਗੇ ਆ, ਥੋੜੇ ਵਿੱਚ ਕਰਕ ਜੀ ਮਤਲਬ ਕੁਛ ਹੁੰਦੀ ਆ। ਇਹ ਆਪਾਂ ਤਾਂ ਹਨਾ ਇੱਧਰ ਵਧੀਆ ਦੁਕਾਨ ਹੈਗੀ ਆ ਮੋਗੇ ਵਾਲੇ ਪੰਸਾਰੀ ਬਾਈ ਦੇ, ਆਪਾਂ ਉਹਨਾਂ ਤੋਂ ਲਿਆ ਹੈ ਹਨਾ। ਇਹ ਜਿਹੜਾ ਬਰਾਦਾ ਹੈਗਾ ਇਹ ਇਹ ਆਪਾਂ ਨੂੰ ਮਤਲਬ ਜੇ ਕਿਸੇ ਨੂੰ ਆਪਾਂ ਨੂੰ ਲੱਗੀਆਂ ਹੋਈਆਂ ਏ ਪੋਟੀਆਂ ਲੱਗੀਆਂ ਏ ਹਨਾ, ਲੂਜ਼ ਮੋਸ਼ਨ ਕਹਿ ਲਓ ਜਾਂ ਹਨਾ ਲੈਟਰਿਨ ਜੋ ਵੀ ਮਰਜ਼ੀ ਕਹਿ ਲਓ ਹਨਾ, ਤੇ ਇਦਾਂ ਕਰਕੇ ਵੀ ਇਹ ਇਹ ਉਹਦੇ ਵਿੱਚ ਆਪਾਂ ਨੂੰ ਸਹਾਇਕ ਆ ਹਨਾ, ਸਹਾਇਤਾ ਕਰਦਾ ਆਪਣੀ। ਇਹਨੂੰ ਆਪਾਂ ਲੈਂਦੇ ਨਹੀਂ ਹੈਗੇ ਗੇ, ਆਪਾਂ ਵਰਤਦੇ ਨਹੀਂ ਹੈਗੇ ਇਹਨਾਂ ਚੀਜ਼ਾਂ ਨੂੰ ਹਨਾ। ਇਹ ਚੀਜ਼ਾਂ ਜਿਹੜੀਆਂ ਬਹੁਤ ਗੁਣਕਾਰੀ ਆ। ਜਿਵੇਂ ਕਿ ਆਪਾਂ ਨੂੰ ਕੋਈ ਪ੍ਰੋਬਲਮ ਆਉਂਦੀ ਆ, ਆਪਾਂ ਨੂੰ ਇਹ ਘਰੇਲੂ ਨੁਸਖੇ ਵਰਤਣੇ ਚਾਹੀਦੇ ਆ। ਜਿਵੇਂ ਕਿ ਆਪਾਂ ਹੋਰ ਵੀ ਚੈਨਲਾਂ ਤੇ ਬਥੇਰੇ ਵੀਡੀਓ ਮਤਲਬ ਕਿ ਪਾਈਆਂ ਹੁੰਦੀਆਂ ਲੋਕਾਂ ਦੀਆਂ, ਆਪਾਂ ਨੂੰ ਉਹਨਾਂ ਨੂੰ ਇਗਨੋਰ ਕਰ ਦਿੰਦੇ ਹਾਂ ਆਪਾਂ ਉਹਨਾਂ ਨੂੰ ਹਨਾ। ਆਪਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਆਪਾਂ ਨੂੰ ਵੇਖ ਲੈਣਾ ਚਾਹੀਦਾ ਏ, ਸੁਣ ਕੇ ਕੋਈ ਅਸਰ ਕਰਨਾ ਚਾਹੀਦਾ ਏ ਹਨਾ। ਤੇ ਵੀ ਇਹ ਚੀਜ਼ਾਂ ਵਾਕਈ ਫਾਇਦੇਮੰਦ ਹੁੰਦੀਆਂ ਏ, ਆਪਾਂ ਨੂੰ ਰਿਲੀਫ ਦਿੰਦੀਆਂ ਏ ਹਨਾ। ਇਹ ਇਸ ਚੀਜ਼ ਨਾਲ ਆਪਾਂ ਨੂੰ ਫਾਇਦਾ ਮਿਲਦਾ ਵਾ ਹਨਾ। ਜਿਵੇਂ ਕਿ ਅਸੀਂ ਤਾਂ ਹੁਣ ਘਰ ਦੇ ਵਿੱਚ ਜੇ ਸਾਨੂੰ ਪ੍ਰੋਬਲਮ ਆ ਜਾਵੇ ਹਨਾ ਕੋਈ ਸਰਦੀ ਦੇ ਵਿੱਚ ਜਾਂ ਗਰਮੀ ਦੇ ਵਿੱਚ ਵੀ, ਅਸੀਂ ਤਾਂ ਫਿਰ ਇਹੀ ਚਮਚਾ ਡੇਢ ਚਮਚਾ ਭਿਉਂ ਕੇ ਆ ਵੀ ਕਿ ਇਦਾਂ ਦਾ ਹੁੰਦਾ ਏ, ਇਦਾਂ ਦਾ ਹੁੰਦਾ ਇਹ ਪਾਊਡਰ, ਇਦਾਂ ਦਾ ਇਹ ਚਮਚਾ ਡੇਢ ਚਮਚਾ ਆਪਾਂ ਭਿਉਂ ਕੇ ਜਾਂ ਦੁੱਧ ਵਿੱਚ, ਜੇ ਗਰਮੀ ਆ ਤਾਂ ਸ਼ਰਬਤ ਵਿੱਚ, ਦਹੀਂ ਵਿੱਚ ਮਿਲਾ ਕੇ ਵੀ ਲੈ ਸਕਦੇ ਆ ਹਨਾ, ਤੇ ਨਿੰਬੂ ਪਾਣੀ 'ਚ ਵੀ ਮਿਲਾ ਕੇ ਲੈ ਸਕਦੇ ਆ, ਸਕੰਜਵੀ ਦੇ ਵਿੱਚ ਹਨਾ। ਤੇ ਇਹ ਜਿੱਦਾਂ ਜਿੱਦਾਂ ਵੀ ਤੁਹਾਨੂੰ ਕੋਈ ਬੱਚਾ ਹੈ ਕੋਈ ਲੈਣਾ ਲਾਈਕ ਕਰਦਾ ਹੈ, ਜਿਵੇਂ ਜਿਵੇਂ ਉੱਦਾਂ ਆਪਾਂ ਲੈ ਸਕਦੇ ਹੈਗੇ ਆ ਹਨਾ। ਤੇ ਸਰਦੀ ਦੇ ਵਿੱਚ ਵੀ ਹਨਾ ਤੁਸੀਂ ਥੋੜਾ ਗਰਮ ਦੁੱਧ ਦੁੱਧ ਕਰਕੇ ਕੋਸਾ ਜਿਹਾ ਕਰਕੇ ਫਿਰ ਤੁਸੀਂ ਉਦੋਂ ਲੈ ਸਕਦੇ ਆ ਹਨਾ ਉਸ ਤਰੀਕੇ ਨਾਲ। ਤੇ ਇਹ ਆਪਾਂ ਨੂੰ ਵੈਸੇ ਆਪਾਂ ਨੂੰ ਜ਼ਰੂਰ ਇਦਾਂ ਦੇ ਨੁਸਖੇ ਜਿਹੜੇ ਹੈਗੇ ਆ ਵਰਤਣੇ ਚਾਹੀਦੇ ਆ ਹਨਾ। ਤੇ ਗੱਲ ਆਪਾਂ ਕਰਦੇ ਹੈਗੇ ਆ ਵੀ ਇਹ ਆਪਾਂ ਚੀਜ਼ਾਂ ਵਰਤਦੇ ਨਹੀਂ, ਆਪਾਂ ਸਿੱਧਾ ਡਾਕਟਰਾਂ ਕੋਲ ਹੀ ਭੱਜਦੇ ਆ ਹਨਾ। ਹੁਣ ਡਾਕਟਰਾਂ ਨੂੰ ਵੀ ਅੱਜ ਕੱਲ੍ਹ ਐਂ ਹੋ ਜਾਂਦਾ ਹੈਗਾ ਵੀ ਵੀਡੀਓ ਚੱਕ ਕੇ ਪਾ ਦਿੰਦੇ ਹੈਗੇ ਆ ਤੇ ਸਾਰੇ ਜਾਣੇ ਹਨਾ, ਤੇ ਵੀ ਇਦਾਂ ਕਰਕੇ ਵੀ ਉਹ ਕੀ ਕਹਿੰਦੇ ਹੁੰਦੇ ਆ ਵੀ ਅਗਲਾ ਮਹਿਸੂਸ ਕਰਦਾ ਹੈ ਹਨਾ ਵੀ ਅਸੀਂ ਕਿਹੜਾ ਵੀ ਐਵੇਂ ਬੈਠੇ ਆਪਾਂ ਨੂੰ ਇਹ ਨਹੀਂ ਕਹਿੰਦੇ ਡਾਕਟਰਾਂ ਦੀ ਲੋੜ ਨਹੀਂ ਪੈਂਦੀ, ਲੋੜ ਪੈਂਦੀ ਆਪਾਂ ਨੂੰ ਡਾਕਟਰਾਂ ਦੀ ਵੀ, ਪਰ ਗੱਲ ਕਰੋ ਵੀ ਕੇਰਾਂ ਆਪਦਾ ਛੋਟਾ ਮੋਟਾ ਘਰੇਲੂ ਨੁਸਖਾ ਕਰਕੇ ਦੇਖਿਆ ਕਰੋ ਹਨਾ। ਜਿਵੇਂ ਹੁਣ ਬਾਹਰ ਤਾਂ ਡਾਕਟਰ ਦਿੰਦੇ ਨਹੀਂ ਛੇਤੀ ਦਵਾਈ, ਉਹ ਕਹਿੰਦੇ ਵੀ ਜੇ ਤੁਸੀਂ ਤੁਹਾਡਾ ਬੱਚਾ ਖਾ ਪੀ ਰਿਹਾ ਏ ਹਨਾ, ਤੇ ਐਟਲੀਸਟ ਬੱਚਾ ਹਨਾ ਖਾਂਦਾ ਪੀਂਦਾ ਤਾਂ ਹੈਗਾ ਹੀ ਆ ਨਾ, ਤੇ ਫਿਰ ਇਹਦੇ ਵਿੱਚ ਤੁਹਾਨੂੰ ਕੋਈ ਉਹ ਨਹੀਂ ਹੈਗੀ ਗੀ, ਮਤਲਬ ਕਿ ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਆਪਣੇ ਆਪ ਠੀਕ ਹੋਊਗਾ, ਆਪਦੀ ਇਮਿਊਨਿਟੀ ਨਾਲ ਠੀਕ ਹੋਊਗਾ। ਬੱਚੇ ਦੀ ਇਮਿਊਨਿਟੀ ਵਧੀਆ ਹੋਣੀ ਚਾਹੀਦੀ ਆ ਹਨਾ।
ਤੇ ਕਈ ਚੀਜ਼ਾਂ ਆਪਣੀ ਬਾਡੀ ਦੇ ਵਿੱਚ ਆਟੋਮੈਟਿਕਲੀ ਕੁਦਰਤੀ ਤੌਰ ਤੇ ਇਹ ਪ੍ਰੋਸੈਸ ਹੁੰਦਾ ਏ ਵੀ ਆਪਣੇ ਆਪ ਵੀ ਠੀਕ ਹੋ ਜਾਂਦੀਆਂ ਹੈਗੀਆਂ, ਹਨਾ। ਤੇ ਆਪਾਂ ਐਵੇਂ ਹੀ ਦਵਾਈਆਂ ਵੱਲ ਨੂੰ ਤੁਰ ਪੈਂਦੇ ਆ, ਹਨਾ। ਜਿਵੇਂ ਕਹਿੰਦੇ ਆ ਜ਼ੁਕਾਮ ਆ, ਜ਼ੁਕਾਮ ਦੀਆਂ ਆਪਾਂ ਕਿੰਨੀਆਂ ਹੀ ਦਵਾਈਆਂ ਲੈ ਲੈਂਦੇ ਆ, ਹਨਾ। ਜੇ ਜ਼ਿਆਦਾ ਮੂਲੋਂ ਹੀ ਕਿਤੇ ਹਫ਼ਤਾ ਕੁ ਤਾਂ ਲੱਗਦਾ ਹੀ ਹੈ ਇਸ ਚੀਜ਼ ਨੂੰ ਠੀਕ ਹੋਣ ਵਾਸਤੇ, ਐਵੇਂ ਹੀ ਪੇਟ ਨੂੰ, ਪੇਟ ਵੀ ਠੀਕ ਹੋ ਜਾਂਦਾ ਏ। ਪਰ ਆਪਣੇ ਤਾਂ ਡਾਕਟਰ ਇੰਨੀ ਛੇਤੀ ਡਰਾ ਵੀ ਦਿੰਦੇ ਹੈਗੇ ਨੇ, ਇਹਦੇ ਪਾਣੀ ਦੀ ਕਮੀ ਆ ਗਈ, ਇਹਨੂੰ ਆਹ ਚੀਜ਼ ਹੋ ਗਈ, ਉਹ ਚੀਜ਼ ਹੋ ਗਈ, ਹਨਾ। ਤੇ ਇਹ ਚੀਜ਼ਾਂ ਥੋੜ੍ਹੀਆਂ ਜਿਹੀ ਤੁਸੀਂ ਆਪ ਵੀ ਵੀਰੇ ਧਿਆਨ ਨਾਲ ਆਪ ਕਰ ਲਿਆ ਕਰੋ, ਹਨਾ, ਤੇ ਚੰਗੇ ਰਹੀਦਾ ਏ ਵੀ ਥੋੜ੍ਹਾ ਜਿਹਾ ਆਪਾਂ ਨੂੰ, ਹਨਾ, ਆਪਣੀ ਆਪਦੀ ਧਿਆਨ ਸਿਹਤ ਵੱਲੀ ਦੇਈਏ, ਹਨਾ। ਨੈਚੁਰਲੀ ਜਿਹੜੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਏ, ਜਿਵੇਂ ਕਿ ਜੜੀਆਂ ਬੂਟੀਆਂ ਨੁਸਖੇ ਜਿਹੜੇ ਹੈਗੇ ਆ, ਹਨਾ, ਇਹ ਆਪਾਂ ਨੂੰ ਕਰ ਲੈਣੇ ਚਾਹੀਦੇ ਛੋਟੇ ਛੋਟੇ ਟੋਟਕੇ। ਇੱਦਾਂ ਦਾ ਹੀ ਹੁੰਦਾ ਹੈ ਨਾ ਪਾਊਡਰ ਜਿਹਾ, ਤੇ ਇੱਦਾਂ ਹੀ ਆਪਾਂ ਇਹਨੂੰ ਭਲਾ ਭਿਉਂ ਕੇ ਲੈ ਸਕਦੇ ਹਾਂ, ਕੋਈ ਸਕੈਸ਼ 'ਚ ਭਿਉਂ ਸਕਦੇ ਹਾਂ, ਸਕੰਜਵੀ 'ਚ ਭਿਉਂ ਸਕਦੇ ਹਾਂ, ਦਹੀਂ 'ਚ ਭਿਉਂ ਸਕਦੇ ਹਾਂ, ਲੱਸੀ 'ਚ ਵੀ ਭਿਉਂ ਕੇ ਲੈ ਸਕਦੇ ਹਾਂ, ਹਨਾ। ਥੋੜ੍ਹੀ ਜਿਹੀ ਵਿੱਚ ਸ਼ੱਕਰ ਮਿਲਾ ਲਓ ਜਾਂ ਜਿੱਦਾਂ ਮਰਜ਼ੀ, ਹਨਾ, ਤੇ ਇੱਦਾਂ ਕਰਕੇ ਆਪਾਂ ਲੈ ਸਕਦੇ ਹਾਂ, ਹਨਾ। ਤੇ ਜੇ ਤੁਹਾਨੂੰ ਵੀਡੀਓ ਲੱਗੀ ਵਧੀਆ ਤਾਂ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ, ਤੇ ਚੈਨਲ ਨੂੰ ਮੇਰੇ ਨੂੰ ਜੇ ਕੋਈ ਨਵੇਂ ਭੈਣ ਭਰਾ ਆਏ, ਮੈਂ ਮੇਰਾ ਨਵਾਂ ਚੈਨਲ ਆ, ਤੇ ਉਹਨੂੰ ਸਬਸਕ੍ਰਾਈਬ ਕਰਿਓ, ਹਨਾ। ਤੇ thank you, ਧੰਨਵਾਦ, ਮਿਹਰਬਾਨੀ ਵੀਡੀਓ ਦੇਖਣ ਲਈ, ਸ਼ੁਕਰੀਆ।